ਉਮੀਦ ਕਰਦੇ ਹਾਂ ਬੱਬਰ ਸਾਹਿਬ, ਕਿਉਂਕਿ ਮੀਡੀਆ ਸੈੱਲ ਬਹੁਤ ਇੰਪੋਰਟੈਂਟ, ਬਹੁਤ ਇੰਪੋਰਟੈਂਸ ਹੈ ਇਸ ਦੀ। ਸੋ ਮੀਡੀਆ ਨੂੰ ਸੰਭਾਲ ਕੇ ਔਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਰ ਇੱਕ ਕੰਮ ਨੂੰ ਸੰਗਤ ਤੱਕ ਪਹੁੰਚਾਉਣ ਦੇ ਵਿੱਚ ਮੈਂ ਸਮਝਦਾ ਕਿ ਬਹੁਤ ਵੱਡਾ ਰੋਲ ਅਦਾ ਕਰਨਗੇ। ਸੋ ਇਹਨਾਂ ਨੂੰ ਵਧਾਈ ਦਿੰਦੇ ਹਾਂ।
ਉਹ ਸ਼ਿਕਾਇਤ ਕਰੇ ਪਿੰਕੀ ਵਿੱਚ ਨਾਲ ਦਿੰਦੇ ਸਾਡੇ ਨਾਲ ਪਿੰਕੀ
ਕਮੇਟੀ ਦਾ ਸਭ ਤੋਂ ਜਿਹੜਾ ਇੰਪੋਰਟੈਂਟ ਮਹਿਕਮਾ ਹੈ, ਉਹ ਮੀਡੀਆ ਦਾ ਯੁੱਗ ਹੈ ਔਰ ਸਾਨੂੰ ਪੂਰੀ ਉਮੀਦ ਹੈ ਕਿ ਇਹ ਇਸ ਡਿਪਾਰਟਮੈਂਟ ਨੂੰ ਸੰਭਾਲ ਕੇ ਕੰਮ ਵੀ ਕਰਨਗੇ ਔਰ ਜਿਹੜੀ ਪੰਥ ਦੀ ਸੇਵਾ ਇਹਨਾਂ ਨੂੰ ਗੁਰੂ ਸਾਹਿਬ ਨੇ ਦਿੱਤੀ ਹੈ, ਸੰਗਤ ਨੇ ਦਿੱਤੀ ਹੈ, ਉਹਨੂੰ ਵੱਧ ਚੜ੍ਹ ਕੇ ਨਿਭਾਉਣਗੇ ਵੀ। ਮੀਡੀਆ ਰਾਹੀਂ ਧਰਮ ਦੇ ਪ੍ਰਚਾਰ ਦਾ, ਪ੍ਰਸਾਰ ਦਾ ਕੰਮ ਕਰਨ, ਪਾਰਟੀ ਲਈ ਕੰਮ ਕਰਨ, ਇਹ ਸਾਰੇ ਕੰਮ ਜਿਹੜੇ ਨੇ ਉਹ ਪੰਥ ਦੀਆਂ ਸੇਵਾਵਾਂ ਦੇ ਨੇ। ਮੈਂ ਪਾਰਟੀ ਦਾ ਨਾਮ ਇਸ ਕਰਕੇ ਲਿਆ ਕਿ ਜਿਹੜੀਆਂ ਸ਼੍ਰੋਮਣੀ ਅਕਾਲੀ ਦਲਾਂ ਨੇ, ਇਹ ਭਾਵੇਂ ਕਿਸੇ ਵੀ ਦੀ ਹੋਵੇ, ਭਾਵੇਂ ਅੰਮ੍ਰਿਤਸਰ ਵੱਲੀ, ਪੰਜਾਬ ਵੱਲੀ ਹੋਵੇ, ਭਾਵੇਂ ਦਿੱਲੀ 'ਚ ਹੋਣ, ਇਹ ਸਾਰੀਆਂ ਪੰਥਕ ਕਾਰਜਾਂ ਵਾਸਤੇ ਲੜਾਈ ਲੜਦੀਆਂ ਔਰ ਉਹਦੇ ਵਿੱਚ ਹਮੇਸ਼ਾ ਅੱਗੇ ਵੱਧ ਚੜ੍ਹ ਕੇ ਕੰਮ ਕਰਨ ਔਰ ਜਿਹੜੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਚਾਰ ਪ੍ਰਸਾਰ, ਇਹਦੀ ਕੀਤੇ ਗਏ ਸਾਰੇ ਕੰਮਾਂ ਨੂੰ ਦੁਨੀਆ ਤੱਕ ਪਹੁੰਚਾਉਣ, ਇਹ ਇਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਸੋ ਇਹ ਅਹਿਮ ਇੰਪੋਰਟੈਂਟ ਜਿਹੜਾ ਡਿਪਾਰਟਮੈਂਟ ਹੈ, ਸਰਦਾਰ ਸੁਖਵਿੰਦਰ ਸਿੰਘ ਬੱਬਰ ਜੀ ਨੂੰ ਦਿੱਤਾ ਗਿਆ। ਅਸੀਂ ਸਾਰੇ ਬੜੇ ਖੁਸ਼ ਵੀ ਹਾਂ ਔਰ ਇਹਨਾਂ ਤੋਂ ਬੜੀਆਂ ਉਮੀਦਾਂ ਵੀ ਲਾ ਕੇ ਬੈਠੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਦੀ ਓਟ, ਜਿਨ੍ਹਾਂ ਦੀ ਰਹਿਮਤ ਸਦਕਾ ਮੈਂ ਸੰਗਤਾਂ ਦੀਆਂ ਸੇਵਾਵਾਂ ਕਰ ਰਿਹਾ। ਧੰਨਵਾਦ ਕਰਦਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਮੀਤ ਸਿੰਘ ਕਾਲਕਾ ਜੀ ਦਾ, ਜਨਰਲ ਸਕੱਤਰ ਸਰਦਾਰ ਜਗਦੀਪ ਸਿੰਘ ਜੀ ਕਾਹਲੋਂ ਸਾਹਿਬ ਦਾ ਔਰ ਸਮੁੱਚੀ ਦਿੱਲੀ ਗੁਰਦੁਆਰਾ ਕਮੇਟੀ ਦਾ, ਜਿਨ੍ਹਾਂ ਨੇ ਇਹ ਮੀਡੀਆ ਸੈੱਲ ਦੀ ਜੋ ਸੇਵਾ ਮੇਰੀ ਝੋਲੀ ਪਾਈ ਹੈ, ਮੇਰੇ ਉੱਤੇ ਵਿਸ਼ਵਾਸ ਜਤਾਉਂਦਿਆਂ ਜੋ ਇਹ ਸੇਵਾ ਦਿੱਤੀ ਹੈ, ਮੈਂ ਕੋਸ਼ਿਸ਼ ਕਰਾਂਗਾ ਕਿ ਇਸ ਸੇਵਾ ਨੂੰ ਬਖੂਬੀ ਨਿਭਾਵਾਂ। ਮੀਡੀਆ ਇੱਕ ਉਹ ਆਵਾਜ਼ ਹੈ ਜਿਹੜਾ ਕੋਈ ਵੀ ਕਾਰਜ ਹੈ, ਚਾਹੇ ਉਹ ਚੰਗਾ ਹੋਏ, ਚਾਹੇ ਉਹ ਮਾੜਾ ਹੋਏ, ਉਹਨੂੰ ਮੀਡੀਆ ਰਾਹੀਂ ਜਨਤਕ ਕਰਕੇ ਉਹਨੂੰ ਜਿਹੜਾ ਜਾਂ ਤੇ ਅਸੀਂ ਮਾੜੇ ਕੰਮ ਨੂੰ ਚੰਗੇ ਢੰਗ ਨਾਲ ਕਰਕੇ ਉਹਨੂੰ ਹੱਕ ਦਵਾ ਸਕਦੇ ਹਾਂ ਤੇ ਚੰਗੇ ਕੰਮ ਨੂੰ ਸੰਗਤਾਂ ਤੱਕ ਪਹੁੰਚਾ ਕੇ ਉਹਦਾ ਮੈਸੇਜ ਦੇ ਸਕਦੇ ਹਾਂ। ਤੇ ਬੜੀ ਵੱਡੀ ਜ਼ਿੰਮੇਵਾਰੀ ਮੈਨੂੰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦਿੱਤੀ ਹੈ। ਮੈਂ ਇਸ ਸੇਵਾ ਲਈ ਦਿੱਲੀ ਦੀ ਕਮੇਟੀ ਦੇ ਪ੍ਰਧਾਨ ਸਾਹਿਬ ਦਾ, ਸਕੱਤਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਆਪ ਸਾਰੇ ਮੀਡੀਆ ਦਾ ਹੀ ਧੰਨਵਾਦ ਕਰਦਾ, ਕਿਉਂਕਿ ਤੁਹਾਡੇ ਸਹਿਯੋਗ ਨਾਲ ਹੀ ਹੁਣ ਜਿਹੜੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਾਰਜ ਨੇ, ਉਹ ਸਾਰੇ ਕਾਰਜ ਆਪਾਂ ਕੋਸ਼ਿਸ਼ ਕਰਾਂਗੇ ਕਿ ਦਿੱਲੀ ਦੇ ਕੱਲੇ ਕੱਲੇ ਸਿੱਖ ਦੇ ਘਰ ਤੱਕ ਪਹੁੰਚਾਵਾਂਗੇ। ਦਿੱਲੀ ਕਮੇਟੀ ਦੀਆਂ ਸੇਵਾਵਾਂ ਦੇ ਨਾਲ ਸੰਗਤਾਂ ਨੂੰ ਜੋੜਾਂਗੇ। ਦਿੱਲੀ ਕਮੇਟੀ ਦੀਆਂ ਚੱਲ ਰਹੀਆਂ ਜਿੰਨੀਆਂ ਵੀ ਸੇਵਾਵਾਂ ਨੇ, ਉਹਦਾ ਲਾਹਾ ਦਿੱਲੀ ਦੇ ਸਿੱਖਾਂ ਨੂੰ ਦਿਵਾਉਣ ਦੀ ਕੋਸ਼ਿਸ਼ ਕਰਾਂਗੇ। ਜਿੱਥੇ ਦਿੱਲੀ ਦੇ ਸਿੱਖਾਂ ਦੇ ਲਈ ਅਸੀਂ ਤਤਪਰ ਹਾਂ, ਉੱਥੇ ਹੀ ਦੇਸ਼ ਨਹੀਂ ਦੁਨੀਆ 'ਚ ਵਸਦੇ ਸਿੱਖਾਂ ਦੀ ਆਵਾਜ਼ ਬਣ ਕੇ ਆਪਾਂ ਜਿਹੜਾ ਹੈ ਉਹ ਹਰ ਲੜਾਈ ਆਪਣੇ ਪੰਥ ਦੀ, ਧਰਮ ਦੀ ਲੜਾਂਗੇ। ਵਾਹਿਗੁਰੂ ਜੀ ਕਾ ਖਾਲਸਾ।